ਸਭ ਤੋਂ ਅਹਿਮ ਤੇ ਸਭ ਤੋਂ ਵੱਡੀ ਖਬਰ ਬਿਕਰਮ ਮਜੀਠੀਆ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਬਿਕਰਮ ਮਜੀਠੀਆ ਦੀ ਜਾਨ ਨੂੰ ਜੇਲ੍ਹ ਦੇ ਵਿੱਚ ਖਤਰਾ ਹੈ। ਇਹ ਗੱਲ ਬਿਕਰਮ ਮਜੀਠੀਆ ਦੇ ਵੱਲੋਂ ਆਖੀ ਗਈ ਆ। ਬਿਕਰਮ ਮਜੀਠੀਆ ਦੇ ਵਕੀਲ ਦੇ ਵੱਲੋਂ ਮਜੀਠੀਆ ਦੀ ਬੈਰਕ ਬਦਲਣ ਦੀ ਅਪੀਲ ਕੀਤੀ ਆ। ਅਦਾਲਤ ਦੇ ਵਿੱਚ ਬਾਰਾਂ ਤਰੀਕ ਨੂੰ ਅਰਜ਼ੀ ਲਗਾਈ ਹੈ। ਇਸ ਮਾਮਲੇ ਦੀ ਸੁਣਵਾਈ ਜਿਹੜੀ ਚੌਦਾਂ ਜੁਲਾਈ ਨੂੰ ਹੋਵੇਗੀ। ਤਾਂ ਕੀ ਚੌਦਾਂ ਜੁਲਾਈ ਨੂੰ ਜੁਲਾਈ ਨੂੰ ਜੋ ਸੁਣਵਾਈ ਹੋਵੇਗੀ ਅਦਾਲਤ ਦੇ ਵਿੱਚ, ਤਾਂ ਅਦਾਲਤ ਦਾ ਫੈਸਲਾ ਬਿਕਰਮ ਮਜੀਠੀਆ ਦੇ ਪੱਖ ਦੇ ਵਿੱਚ ਆਉਂਦਾ ਕਿ ਬਿਕਰਮ ਮਜੀਠੀਆ ਦੀ ਜੋ ਜੇਲ੍ਹ ਦੇ ਅੰਦਰ ਬੈਰਕ ਹੈ, ਜਿਸ ਬੈਰਕ ਦੇ ਵਿੱਚ ਮਜੀਠੀਆ ਰੱਖਿਆ ਗਿਆ, ਉਸ ਬੈਰਕ ਨੂੰ ਬਦਲ ਦਿੱਤਾ ਜਾਵੇਗਾ, ਯਾਨੀ ਕਿ ਬਿਕਰਮ ਮਜੀਠੀਆ ਨੂੰ ਉਸ ਬੈਰਕ ਚੋਂ ਕਿਸੇ ਹੋਰ ਬੈਰਕ ਦੇ ਵਿੱਚ ਸ਼ਿਫਟ ਕੀਤਾ ਜਾਵੇਗਾ ਜਾਂ ਫਿਰ ਉਸੇ ਬੈਰਕ ਦੇ ਵਿੱਚ ਰੱਖਿਆ ਜਾਵੇਗਾ। ਦਰਅਸਲ ਜੇਲ੍ਹ ਦੇ ਅੰਦਰ ਬੈਰਕਾਂ ਬਣੀਆਂ ਹੁੰਦੀਆਂ ਨੇ, ਇੱਕ ਇੱਕ ਬੈਰਕ ਦੇ ਵਿੱਚ ਸੌ ਸੌ ਤੋਂ ਵੱਧ ਜਿਹੜੇ ਬੰਦੇ ਰੱਖੇ ਜਾਂਦੇ ਨੇ। ਤਾਂ ਬਿਕਰਮ ਮਜੀਠੀਆ ਦੇ ਵੱਲੋਂ ਕਿਹਾ ਗਿਆ ਕਿ ਇਸ ਬੈਰਕ ਦੇ ਵਿੱਚ ਉਹਨਾਂ ਨੂੰ ਸੁਰੱਖਿਅਤ ਉਹ ਮਹਿਸੂਸ ਨਹੀਂ ਕਰ ਰਹੇ, ਉਹਨਾਂ ਦੀ ਜਾਨ ਨੂੰ ਖਤਰਾ ਆ। ਤੁਹਾਨੂੰ ਯਾਦ ਹੋਵੇਗਾ ਜਿਸ ਤਰੀਕੇ ਦੇ ਨਾਲ ਅਸਾਮ ਦੀ ਦਿਬਰੂਗੜ੍ਹ ਜੇਲ੍ਹ ਦੇ ਵਿੱਚ ਅੰਮ੍ਰਿਤਪਾਲ ਸਿੰਘ ਦੇ ਵਕੀਲ ਦੇ ਵੱਲੋਂ ਵੀ ਇਹ ਗੱਲ ਕਹੀ ਗਈ ਸੀ, ਜਦੋਂ ਅੰਮ੍ਰਿਤਪਾਲ ਸਿੰਘ ਦੇ ਨਾਲ ਮੁਲਾਕਾਤ ਕਰਨ ਦੇ ਲਈ ਉਹਨਾਂ ਦੇ ਵਕੀਲ ਪਹੁੰਚੇ ਤਾਂ ਕਿ ਜਿਸ ਬੈਰਕ ਦੇ ਵਿੱਚ ਉਹ ਰਹਿੰਦੇ ਸੀ ਉੱਥੇ ਕੈਮਰੇ ਲਗਾਏ ਜਾ ਰਹੇ ਸੀ, ਉੱਥੇ ਇਤਰਾਜ਼ਯੋਗ ਫੋਟੋਆਂ ਵੀ ਖਿੱਚੀਆਂ ਜਾ ਰਹੀਆਂ ਸੀ ਅੰਮ੍ਰਿਤਪਾਲ ਦੀਆਂ, ਤਾਂ ਬੈਰਕ ਦੇ ਵਿੱਚ ਖਤਰਾ ਸੀ ਅੰਮ੍ਰਿਤਪਾਲ ਸਿੰਘ ਨੂੰ। ਤਾਂ ਹੁਣ ਨਾਭਾ ਦੀ ਜੇਲ੍ਹ ਦੇ ਵਿੱਚ ਬਿਕਰਮ ਮਜੀਠੀਆ ਬੰਦ ਆ। ਬਿਕਰਮ ਮਜੀਠੀਆ ਦੇ ਵੱਲੋਂ ਵੀ ਇਹ ਗੱਲ ਆਖੀ ਗਈ ਆ, ਉਹਨਾਂ ਦੇ ਵਕੀਲ ਦੇ ਵੱਲੋਂ ਜੋ ਅਰਜ਼ੀ ਲਗਾਈ ਗਈ ਆ ਉਸ ਦੇ ਵਿੱਚ ਇਹ ਕਿਹਾ ਗਿਆ ਕਿ ਉਹਨਾਂ ਦੀ ਜਾਨ ਨੂੰ ਖਤਰਾ। ਤਾਂ ਦੱਸ ਦਈਏ ਬਿਕਰਮ ਮਜੀਠੀਆ ਨੂੰ ਵਿਜੀਲੈਂਸ ਦੇ ਵੱਲੋਂ ਗ੍ਰਿਫਤਾਰ ਕੀਤਾ ਸੀ। ਪਹਿਲਾਂ ਸੱਤ ਦਿਨ ਦਾ ਰਿਮਾਂਡ ਲਿਆ ਗਿਆ ਵਿਜੀਲੈਂਸ ਦੇ ਵੱਲੋਂ। ਆਮਦਨ ਤੋਂ ਵੱਧ ਜਾਇਦਾਦ ਮਾਮਲੇ ਦੇ ਵਿੱਚ ਗ੍ਰਿਫਤਾਰੀ ਹੁੰਦੀ ਆ। ਹਾਲਾਂਕਿ ਇਸ ਗ੍ਰਿਫਤਾਰੀ ਨੂੰ ਲੈ ਕੇ ਸਿਆਸੀ ਬਵਾਲ ਬਹੁਤ ਜ਼ਿਆਦਾ ਹੁੰਦਾ। ਅਕਾਲੀ ਦਲ ਕਹਿ ਰਿਹਾ ਕਿ ਇਹ ਗ੍ਰਿਫਤਾਰੀ ਇੱਕ ਸਿਆਸਤ ਦੇ ਨਾਲ ਪ੍ਰੇਰਿਤ ਹੈ, ਇਹ ਗ੍ਰਿਫਤਾਰੀ ਇੱਕ ਸਿਆਸੀ ਬਦਲਾਖੋਰੀ ਦੇ ਕਰਕੇ ਲਈ ਕੀਤੀ ਗਈ ਹੈ, ਇਹ ਗ੍ਰਿਫਤਾਰੀ ਸਿਰਫ ਤੇ ਸਿਰਫ ਸਿਆਸੀ ਕਿੜ ਕੱਢਣ ਦੇ ਲਈ ਕੀਤੀ ਗਈ ਹੈ। ਅਕਾਲੀ ਦਲ ਦੇ ਨਾਲ ਨਾਲ ਕਾਂਗਰਸ ਦੇ ਵੀ ਕਈ ਲੀਡਰ, ਕਈ ਐਮਐਲਏ ਤੱਕ ਬਿਕਰਮ ਮਜੀਠੀਆ ਦੀ ਇਸ ਗ੍ਰਿਫਤਾਰੀ ਨੂੰ ਗਲਤ ਦੱਸ ਰਹੇ ਸੀ। ਬੀਜੇਪੀ ਦੇ ਆਗੂ ਵੀ ਜਿਹੜੇ ਨੇ ਬਿਕਰਮ ਮਜੀਠੀਆ ਦੀ ਇਸ ਗ੍ਰਿਫਤਾਰੀ ਨੂੰ ਗਲਤ ਕਹਿੰਦੇ ਹੋਏ ਨਜ਼ਰ ਆਏ। ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੇ ਪਤਨੀ ਵੀ ਬਿਕਰਮ ਮਜੀਠੀਆ ਦੀ ਇਸ ਗ੍ਰਿਫਤਾਰੀ ਦੇ ਉੱਤੇ ਆਪਣੀ ਚੁੱਪੀ ਤੋੜਦੇ ਹੋਏ ਨਜ਼ਰ ਆਏ ਕਿ ਜਿਸ ਤਰੀਕੇ ਦੇ ਨਾਲ ਵਿਜੀਲੈਂਸ ਦੇ ਵੱਲੋਂ ਬਿਕਰਮ ਮਜੀਠੀਆ ਦੀ ਗ੍ਰਿਫਤਾਰੀ ਕੀਤੀ ਹੈ, ਇਹ ਗਲਤ ਹੈ। ਅਕਾਲੀ ਦਲ ਤਾਂ ਬੋਲ ਰਿਹਾ ਸੀ ਕਿਉਂਕਿ ਉਹਨਾਂ ਦੀ ਪਾਰਟੀ ਦਾ, ਕਾਂਗਰਸ ਬੋਲ ਰਹੀ ਆ ਕਿਉਂਕਿ ਲੰਬੇ ਸਮੇਂ ਤੱਕ ਅਕਾਲੀ ਕਾਂਗਰਸ ਅਕਾਲੀ ਕਾਂਗਰਸ ਹਰ ਕਿਸੇ ਨੂੰ ਸਮਝ ਆਉਂਦੀ ਆ, ਪਰ ਇੱਥੇ ਤਾਂ ਆਮ ਆਦਮੀ ਪਾਰਟੀ ਵਾਲੇ ਵੀ ਗ੍ਰਿਫਤਾਰੀ ਨੂੰ ਗਲਤ ਦੱਸ ਰਹੇ ਸੀ, ਵਿਜੀਲੈਂਸ ਦੇ ਉਸ ਰਵੱਈਏ ਨੂੰ ਗਲਤ ਦੱਸ ਰਹੇ ਸੀ। ਖੈਰ, ਆਮ ਆਦਮੀ ਪਾਰਟੀ ਦੇ ਜੋ ਐਮਐਲਏ ਕੁੰਵਰ ਵਿਜੇ ਪ੍ਰਤਾਪ ਬਿਕਰਮ ਮਜੀਠੀਆ ਦੀ ਇਸ ਗ੍ਰਿਫਤਾਰੀ ਦੇ ਉੱਤੇ ਬੋਲੇ ਤਾਂ ਉਹਨਾਂ ਨੂੰ ਖਮਿਆਜਾ ਭੁਗਤਣਾ ਪਿਆ। ਪੰਜ ਸਾਲ ਦੇ ਲਈ ਉਹਨਾਂ ਨੂੰ ਪਾਰਟੀ ਚੋਂ ਬਾਹਰ ਕੱਢ ਦਿੱਤਾ ਗਿਆ। ਤਾਂ ਬਿਕਰਮ ਮਜੀਠੀਆ ਦੀ ਹੁਣ ਜਾਨ ਨੂੰ ਕੀ ਵਾਕਈ ਖਤਰਾ? ਉਸ ਬੈਰਕ ਦੇ ਵਿੱਚ ਆਖਰ ਅਜਿਹਾ ਕੀ ਆ? ਕੀ ਕੋਈ ਅਜਿਹੇ ਸਾਥੀ ਨੇ, ਕੀ ਕੋਈ ਅਜਿਹੇ ਬੰਦੇ ਨੇ ਜੋ ਬਿਕਰਮ ਮਜੀਠੀਆ ਦੀ ਜਾਨ ਤੇ ਭਾਰੂ ਪੈ ਸਕਦੇ ਨੇ? ਕੀ ਕੋਈ ਗੱਲਬਾਤ ਹੋਈ ਆ? ਕਿਉਂਕਿ ਜਿਸ ਤਰੀਕੇ ਦੇ ਨਾਲ ਬਿਕਰਮ ਮਜੀਠੀਆ ਪਹਿਲਾਂ ਪਟਿਆਲਾ ਦੀ ਜੇਲ੍ਹ ਦੇ ਵਿੱਚ ਛੇ ਮਹੀਨੇ ਕੱਟ ਕੇ ਆਏ ਨੇ, ਤਾਂ ਉੱਥੇ ਅਜਿਹੀ ਗੱਲ ਨਹੀਂ ਸੀ ਹੋਈ। ਹਾਲਾਂਕਿ ਬਿਕਰਮ ਮਜੀਠੀਆ ਦੀ ਜਿਹੜੀ ਬੈਰਕ ਸੀ, ਉਸ ਦੇ ਨਾਲ ਹੀ ਜਿਹੜੀ ਆ ਨਵਜੋਤ ਸਿੰਘ ਸਿੱਧੂ ਦੀ ਬੈਰਕ ਦੱਸੀ ਜਾਂਦੀ ਸੀ। ਕਿੱਥੇ ਤਾਂ ਇੱਕ ਦੂਜੇ ਦੇ ਖਿਲਾਫ ਪੱਟਾਂ ਤੇ ਥਾਪੀਆਂ ਮਾਰ ਕੇ, ਮੁੱਛਾਂ ਨੂੰ ਚਾੜ੍ਹ ਕੇ ਇੱਕ ਦੂਜੇ ਨੂੰ ਵੰਗਾਰਦੇ ਸੀ, ਕਿੱਥੇ ਦੋਵੇਂ ਇੱਕੋ ਜੇਲ੍ਹ ਦੇ ਵਿੱਚ ਬੰਦ ਸੀ। ਹਾਲਾਂਕਿ ਬੈਰਕਾਂ ਅਲੱਗ-ਅਲੱਗ ਸੀ, ਪਰ ਫਰਕ ਇੰਨਾ ਸੀ ਕਿ ਨਵਜੋਤ ਸਿੰਘ ਸਿੱਧੂ ਜਿਹੜੇ ਕੈਦੀ ਸੀ, ਕਿਉਂਕਿ ਉਹਨਾਂ ਨੂੰ ਸੁਪਰੀਮ ਕੋਰਟ ਨੇ ਸਜ਼ਾ ਸੁਣਾਈ ਸੀ, ਬਿਕਰਮ ਮਜੀਠੀਆ ਹਵਾਲਾਤੀ ਸੀ, ਕਿਉਂਕਿ ਉਹਨਾਂ ਦੇ ਉੱਤੇ ਜਿਹੜੇ ਦੋਸ਼ ਉਹ ਤੈਅ ਨਹੀਂ ਹੋਏ ਸੀ, ਉਹ ਮੁਲਜ਼ਮ ਸੀ, ਤਾਂ ਹਵਾਲਾਤੀ ਸੀ ਬਿਕਰਮ ਮਜੀਠੀਆ, ਨਵਜੋਤ ਸਿੰਘ ਸਿੱਧੂ ਕੈਦੀ ਸੀ। ਤਾਂ ਹੁਣ ਵੀ ਜਿਹੜੇ ਨੇ ਬਿਕਰਮ ਮਜੀਠੀਆ ਹਵਾਲਾਤੀ ਨੇ, ਪਰ ਜਿਸ ਬੈਰਕ ਦੇ ਵਿੱਚ ਬੰਦ ਨੇ ਬਿਕਰਮ ਮਜੀਠੀਆ, ਉਸ ਬੈਰਕ ਦੇ ਵਿੱਚ ਕਹਿੰਦੇ ਸੁਰੱਖਿਅਤ ਨਹੀਂ ਆ। ਤਾਂ ਬਿਕਰਮ ਮਜੀਠੀਆ ਦੇ ਉੱਤੇ ਵਿਜੀਲੈਂਸ ਦਾ ਸ਼ਿਕੰਜਾ ਜ਼ਰੂਰ ਕੱਸਿਆ ਜਾ ਰਿਹਾ। ਇਸ ਬਿਕਰਮ ਮਜੀਠੀਆ ਦੀ ਗ੍ਰਿਫਤਾਰੀ ਨੂੰ ਲੈ ਕੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਲਗਾਤਾਰ ਵਾਰ ਕਰ ਰਹੇ ਨੇ। ਉਹ ਕਹਿੰਦੇ ਨੇ ਕਿ ਦੇਖੋ, ਜਿਹੜੇ ਕਹਿੰਦੇ ਸੀ ਚੀਕਾਂ ਕਢਾ ਦਾਂਗੇ, ਚੀਕਾਂ ਮੁੱਛਾਂ ਨੂੰ ਤਾਅ ਦਿੰਦੇ ਸੀ, ਤਾਂ ਕਹਿੰਦੇ ਮੁੱਛਾਂ ਨੂੰ ਐ ਤਾਅ ਦੇਣ ਨਾਲ ਕੁਝ ਨਹੀਂ ਹੋਣਾ, ਚੀਕਾਂ ਉਹਨਾਂ ਦੀਆਂ ਖੁਦ ਦੀਆਂ ਨਿਕਲੀਆਂ ਪਈਆਂ ਨੇ। ਵਿਜੀਲੈਂਸ ਲਗਾਤਾਰ ਕੋਸ਼ਿਸ਼ਾਂ ਕਰ ਰਹੀ ਹੈ ਕਿ ਬਿਕਰਮ ਮਜੀਠੀਆ ਨੂੰ ਇਸ ਮੱਕੜ ਜਾਲ ਦੇ ਵਿੱਚੋਂ ਨਾ ਨਿਕਲਣ ਦਿੱਤਾ ਜਾਵੇ। ਬਿਕਰਮ ਮਜੀਠੀਆ ਦੀ ਜਾਇਦਾਦਾਂ ਜਿਹੜੀਆਂ ਨੇ ਉਹਨਾਂ ਨੂੰ ਖੰਗਾਲਿਆ ਜਾ ਰਿਹਾ। ਜਾਇਦਾਦਾਂ ਦੇ ਉੱਤੇ ਜਿੱਥੇ ਜਿੱਥੇ ਜਾਇਦਾਦਾਂ ਨੇ ਬਿਕਰਮ ਮਜੀਠੀਆ ਦੀਆਂ, ਉੱਥੇ ਜਾ ਕੇ ਇਨਕੁਆਰੀਆਂ ਕੀਤੀਆਂ ਜਾ ਰਹੀਆਂ ਨੇ। ਯੂਪੀ ਦੇ ਵਿੱਚ ਵੀ ਗਏ, ਸ਼ਿਮਲਾ ਦੇ ਵਿੱਚ ਵੀ ਗਏ। ਹਾਲਾਂਕਿ ਇਹ ਵੀ ਗੱਲ ਸਾਹਮਣੇ ਆ ਰਹੀ ਸੀ ਕਿ ਬਿਕਰਮ ਮਜੀਠੀਆ ਦੀ ਪਤਨੀ ਗੁਨੀਬ ਕੌਰ ਦੇ ਨਾਮ ਹਿਮਾਚਲ ਦੇ ਵਿੱਚ ਜਾਇਦਾਦ ਆ। ਤਾਂ ਬਿਕਰਮ ਮਜੀਠੀਆ ਦੀ ਪਤਨੀ ਸਿੱਧੇ ਸ਼ਬਦਾਂ ਦੇ ਵਿੱਚ ਕਹਿੰਦੀ ਹੈ, ਲਿਆਓ ਪ੍ਰੂਫ, ਜੇ ਮੇਰੇ ਨਾਂ ਜਾਇਦਾਦ ਆ, ਕੱਢੋ ਫਿਰ ਸਬੂਤ ਪੇਸ਼ ਕਰੋ। ਕਹਿੰਦੇ ਕੁਝ ਨਹੀਂ ਹੈਗਾ, ਕੁਝ ਨਹੀਂ ਇਹਨਾਂ ਤੋਂ ਹੋਣਾ, ਸਿਰਫ ਔਰ ਸਿਰਫ ਇੱਕ ਸਿਆਸੀ ਕਿੜ ਕੱਢ ਰਹੇ ਨੇ। ਬਿਕਰਮ ਮਜੀਠੀਆ ਕਹਿੰਦੇ ਚੜ੍ਹਦੀ ਕਲਾ ਦੇ ਵਿੱਚ ਆ ਜੇਲ੍ਹ ਦੇ ਅੰਦਰ। ਪਰ ਹੁਣ ਬਿਕਰਮ ਮਜੀਠੀਆ ਨੇ ਪਟੀਸ਼ਨ ਪਾਈ ਆ ਉਹਨਾਂ ਦੇ ਵਕੀਲ ਦੇ ਵੱਲੋਂ ਬੈਰਕ ਬਦਲਣ ਦੇ ਲਈ। ਤਾਂ ਇੱਥੇ ਹੁਣ ਬਿਕਰਮ ਮਜੀਠੀਆ ਦੀ ਕੀ ਜਾਨ ਨੂੰ ਵਾਕਈ ਖਤਰਾ ਕੀ ਆਖਰ ਚੌਦਾਂ। ਇਸ ਵੇਲੇ ਦੀ ਸਭ ਤੋਂ ਅਹਿਮ ਤੇ ਸਭ ਤੋਂ ਵੱਡੀ ਖਬਰ ਬਿਕਰਮ ਮਜੀਠੀਆ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਬਿਕਰਮ ਮਜੀਠੀਆ ਦੀ ਜਾਨ ਨੂੰ ਜੇਲ੍ਹ ਦੇ ਵਿੱਚ ਖਤਰਾ ਹੈ। ਇਹ ਗੱਲ ਬਿਕਰਮ ਮਜੀਠੀਆ ਦੇ ਵੱਲੋਂ ਆਖੀ ਗਈ ਆ। ਬਿਕਰਮ ਮਜੀਠੀਆ ਦੇ ਵਕੀਲ ਦੇ ਵੱਲੋਂ ਮਜੀਠੀਆ ਦੀ ਬੈਰਕ ਬਦਲਣ ਦੀ ਅਪੀਲ ਕੀਤੀ ਆ। ਅਦਾਲਤ ਦੇ ਵਿੱਚ ਬਾਰਾਂ ਤਰੀਕ ਨੂੰ ਅਰਜੀ ਲਗਾਈ ਆ। ਇਸ ਮਾਮਲੇ ਦੀ ਸੁਣਵਾਈ ਜਿਹੜੀ ਚੌਦਾਂ ਜੁਲਾਈ ਨੂੰ ਹੋਵੇਗੀ। ਤਾਂ ਕੀ ਚੌਦਾਂ ਜੁਲਾਈ ਨੂੰ ਜੁਲਾਈ ਨੂੰ ਜੋ ਸੁਣਵਾਈ ਹੋਵੇਗੀ ਅਦਾਲਤ ਦੇ ਵਿੱਚ, ਤਾਂ ਅਦਾਲਤ ਦਾ ਫੈਸਲਾ ਬਿਕਰਮ ਮਜੀਠੀਆ ਦੇ ਪੱਖ ਦੇ ਵਿੱਚ ਆਉਂਦਾ ਕਿ ਬਿਕਰਮ ਮਜੀਠੀਆ ਦੀ ਜੋ ਜੇਲ੍ਹ ਦੇ ਅੰਦਰ ਬੈਰਕ ਹੈ, ਜਿਸ ਬੈਰਕ ਦੇ ਵਿੱਚ ਮਜੀਠੀਆ ਰੱਖਿਆ ਗਿਆ, ਉਸ ਬੈਰਕ ਨੂੰ ਬਦਲ ਦਿੱਤਾ ਜਾਵੇਗਾ, ਯਾਨੀ ਕਿ ਬਿਕਰਮ ਮਜੀਠੀਆ ਨੂੰ ਉਸ ਬੈਰਕ ਚੋਂ ਕਿਸੇ ਹੋਰ ਬੈਰਕ ਦੇ ਵਿੱਚ ਸ਼ਿਫਟ ਕੀਤਾ ਜਾਵੇਗਾ ਜਾਂ ਫਿਰ ਉਸੇ ਬੈਰਕ ਦੇ ਵਿੱਚ ਰੱਖਿਆ ਜਾਵੇਗਾ। ਦਰਅਸਲ ਜੇਲ੍ਹ ਦੇ ਅੰਦਰ ਬੈਰਕਾਂ ਬਣੀਆਂ ਹੁੰਦੀਆਂ ਨੇ, ਇੱਕ ਇੱਕ ਬੈਰਕ ਦੇ ਵਿੱਚ ਸੌ ਸੌ ਤੋਂ ਵੱਧ ਜਿਹੜੇ ਬੰਦੇ ਰੱਖੇ ਜਾਂਦੇ ਨੇ। ਤਾਂ ਬਿਕਰਮ ਮਜੀਠੀਆ ਦੇ ਵੱਲੋਂ ਕਿਹਾ ਗਿਆ ਕਿ ਇਸ ਬੈਰਕ ਦੇ ਵਿੱਚ ਉਹਨਾਂ ਨੂੰ ਸੁਰੱਖਿਅਤ ਉਹ ਮਹਿਸੂਸ ਨਹੀਂ ਕਰ ਰਹੇ, ਉਹਨਾਂ ਦੀ ਜਾਨ ਨੂੰ ਖਤਰਾ ਆ। ਤੁਹਾਨੂੰ ਯਾਦ ਹੋਵੇਗਾ ਜਿਸ ਤਰੀਕੇ ਦੇ ਨਾਲ ਅਸਾਮ ਦੀ ਦਿਬਰੂਗੜ੍ਹ ਜੇਲ੍ਹ ਦੇ ਵਿੱਚ ਅੰਮ੍ਰਿਤਪਾਲ ਸਿੰਘ ਦੇ ਵਕੀਲ ਦੇ ਵੱਲੋਂ ਵੀ ਇਹ ਗੱਲ ਕਹੀ ਗਈ ਸੀ, ਜਦੋਂ ਅੰਮ੍ਰਿਤਪਾਲ ਸਿੰਘ ਦੇ ਨਾਲ ਮੁਲਾਕਾਤ ਕਰਨ ਦੇ ਲਈ ਉਹਨਾਂ ਦੇ ਵਕੀਲ ਪਹੁੰਚੇ ਤਾਂ ਕਿ ਜਿਸ ਬੈਰਕ ਦੇ ਵਿੱਚ ਉਹ ਰਹਿੰਦੇ ਸੀ ਉੱਥੇ ਕੈਮਰੇ ਲਗਾਏ ਜਾ ਰਹੇ ਸੀ, ਉੱਥੇ ਇਤਰਾਜ਼ਯੋਗ ਫੋਟੋਆਂ ਵੀ ਖਿੱਚੀਆਂ ਜਾ ਰਹੀਆਂ ਸੀ ਅੰਮ੍ਰਿਤਪਾਲ ਦੀਆਂ, ਤਾਂ ਬੈਰਕ ਦੇ ਵਿੱਚ ਖਤਰਾ ਸੀ ਅੰਮ੍ਰਿਤਪਾਲ ਸਿੰਘ ਨੂੰ। ਤਾਂ ਹੁਣ ਨਾਭਾ ਦੀ ਜੇਲ੍ਹ ਦੇ ਵਿੱਚ ਬਿਕਰਮ ਮਜੀਠੀਆ ਬੰਦ ਆ। ਬਿਕਰਮ ਮਜੀਠੀਆ ਦੇ ਵੱਲੋਂ ਵੀ ਇਹ ਗੱਲ ਆਖੀ ਗਈ ਆ, ਉਹਨਾਂ ਦੇ ਵਕੀਲ ਦੇ ਵੱਲੋਂ ਜੋ ਅਰਜ਼ੀ ਲਗਾਈ ਗਈ ਆ ਉਸ ਦੇ ਵਿੱਚ ਇਹ ਕਿਹਾ ਗਿਆ ਕਿ ਉਹਨਾਂ ਦੀ ਜਾਨ ਨੂੰ ਖਤਰਾ। ਤਾਂ ਦੱਸ ਦਈਏ, ਬਿਕਰਮ ਮਜੀਠੀਆ ਨੂੰ ਵਿਜੀਲੈਂਸ ਦੇ ਵੱਲੋਂ ਗ੍ਰਿਫਤਾਰ ਕੀਤਾ ਸੀ। ਪਹਿਲਾਂ ਸੱਤ ਦਿਨ ਦਾ ਰਿਮਾਂਡ ਲਿਆ ਗਿਆ ਵਿਜੀਲੈਂਸ ਦੇ ਵੱਲੋਂ। ਆਮਦਨ ਤੋਂ ਵੱਧ ਜਾਇਦਾਦ ਮਾਮਲੇ ਦੇ ਵਿੱਚ ਗ੍ਰਿਫਤਾਰੀ ਹੁੰਦੀ ਆ। ਹਾਲਾਂਕਿ ਇਸ ਗ੍ਰਿਫਤਾਰੀ ਨੂੰ ਲੈ ਕੇ ਸਿਆਸੀ ਬਵਾਲ ਬਹੁਤ ਜ਼ਿਆਦਾ ਹੁੰਦਾ। ਅਕਾਲੀ ਦਲ ਕਹਿ ਰਿਹਾ ਕਿ ਇਹ ਗ੍ਰਿਫਤਾਰੀ ਇੱਕ ਸਿਆਸਤ ਦੇ ਨਾਲ ਪ੍ਰੇਰਿਤ ਹੈ, ਇਹ ਗ੍ਰਿਫਤਾਰੀ ਇੱਕ ਸਿਆਸੀ ਬਦਲਾਖੋਰੀ ਦੇ ਕਰਕੇ ਲਈ ਕੀਤੀ ਗਈ ਹੈ, ਇਹ ਗ੍ਰਿਫਤਾਰੀ ਸਿਰਫ ਤੇ ਸਿਰਫ ਸਿਆਸੀ ਕਿੜ ਕੱਢਣ ਦੇ ਲਈ ਕੀਤੀ ਗਈ ਹੈ। ਅਕਾਲੀ ਦਲ ਦੇ ਨਾਲ ਨਾਲ ਕਾਂਗਰਸ ਦੇ ਵੀ ਕਈ ਲੀਡਰ, ਕਈ ਐਮਐਲਏ ਤੱਕ ਬਿਕਰਮ ਮਜੀਠੀਆ ਦੀ ਇਸ ਗ੍ਰਿਫਤਾਰੀ ਨੂੰ ਗਲਤ ਦੱਸ ਰਹੇ ਸੀ। ਬੀਜੇਪੀ ਦੇ ਆਗੂ ਵੀ ਜਿਹੜੇ ਨੇ ਬਿਕਰਮ ਮਜੀਠੀਆ ਦੀ ਇਸ ਗ੍ਰਿਫਤਾਰੀ ਨੂੰ ਗਲਤ ਕਹਿੰਦੇ ਹੋਏ ਨਜ਼ਰ ਆਏ। ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੇ ਪਤਨੀ ਵੀ ਬਿਕਰਮ ਮਜੀਠੀਆ ਦੀ ਇਸ ਗ੍ਰਿਫਤਾਰੀ ਦੇ ਉੱਤੇ ਆਪਣੀ ਚੁੱਪੀ ਤੋੜਦੇ ਹੋਏ ਨਜ਼ਰ ਆਏ ਕਿ ਜਿਸ ਤਰੀਕੇ ਦੇ ਨਾਲ ਵਿਜੀਲੈਂਸ ਦੇ ਵੱਲੋਂ ਬਿਕਰਮ ਮਜੀਠੀਆ ਦੀ ਗ੍ਰਿਫਤਾਰੀ ਕੀਤੀ ਹੈ, ਇਹ ਗਲਤ ਹੈ। ਅਕਾਲੀ ਦਲ ਤਾਂ ਬੋਲ ਰਿਹਾ ਸੀ ਕਿਉਂਕਿ ਉਹਨਾਂ ਦੀ ਪਾਰਟੀ ਦਾ, ਕਾਂਗਰਸ ਬੋਲ ਰਹੀ ਆ ਕਿਉਂਕਿ ਲੰਬੇ ਸਮੇਂ ਤੱਕ ਅਕਾਲੀ ਕਾਂਗਰਸ ਅਕਾਲੀ ਕਾਂਗਰਸ ਹਰ ਕਿਸੇ ਨੂੰ ਸਮਝ ਆਉਂਦੀ ਆ, ਪਰ ਇੱਥੇ ਤਾਂ ਆਮ ਆਦਮੀ ਪਾਰਟੀ ਵਾਲੇ ਵੀ ਗ੍ਰਿਫਤਾਰੀ ਨੂੰ ਗਲਤ ਦੱਸ ਰਹੇ ਸੀ, ਵਿਜੀਲੈਂਸ ਦੇ ਉਸ ਰਵੱਈਏ ਨੂੰ ਗਲਤ ਦੱਸ ਰਹੇ ਸੀ। ਖੈਰ, ਆਮ ਆਦਮੀ ਪਾਰਟੀ ਦੇ ਜੋ ਐਮਐਲਏ ਕੁੰਵਰ ਵਿਜੇ ਪ੍ਰਤਾਪ ਬਿਕਰਮ ਮਜੀਠੀਆ ਦੀ ਇਸ ਗ੍ਰਿਫਤਾਰੀ ਦੇ ਉੱਤੇ ਬੋਲੇ ਤਾਂ ਉਹਨਾਂ ਨੂੰ ਖਮਿਆਜਾ ਭੁਗਤਣਾ ਪਿਆ। ਪੰਜ ਸਾਲ ਦੇ ਲਈ ਉਹਨਾਂ ਨੂੰ ਪਾਰਟੀ ਚੋਂ ਬਾਹਰ ਕੱਢ ਦਿੱਤਾ ਗਿਆ। ਤਾਂ ਬਿਕਰਮ ਮਜੀਠੀਆ ਦੀ ਹੁਣ ਜਾਨ ਨੂੰ ਕੀ ਵਾਕਈ ਖਤਰਾ? ਉਸ ਬੈਰਕ ਦੇ ਵਿੱਚ ਆਖਰ ਅਜਿਹਾ ਕੀ ਆ? ਕੀ ਕੋਈ ਅਜਿਹੇ ਸਾਥੀ ਨੇ, ਕੀ ਕੋਈ ਅਜਿਹੇ ਬੰਦੇ ਨੇ ਜੋ ਬਿਕਰਮ ਮਜੀਠੀਆ ਦੀ ਜਾਨ ਤੇ ਭਾਰੂ ਪੈ ਸਕਦੇ ਨੇ? ਕੀ ਕੋਈ ਗੱਲਬਾਤ ਹੋਈ ਆ? ਕਿਉਂਕਿ ਜਿਸ ਤਰੀਕੇ ਦੇ ਨਾਲ ਬਿਕਰਮ ਮਜੀਠੀਆ ਪਹਿਲਾਂ ਪਟਿਆਲਾ ਦੀ ਜੇਲ੍ਹ ਦੇ ਵਿੱਚ ਛੇ ਮਹੀਨੇ ਕੱਟ ਕੇ ਆਏ ਨੇ ਤਾਂ ਉੱਥੇ ਅਜਿਹੀ ਗੱਲ ਨਹੀਂ ਸੀ ਹੋਈ। ਹਾਲਾਂਕਿ ਬਿਕਰਮ ਮਜੀਠੀਆ ਦੀ ਜਿਹੜੀ ਬੈਰਕ ਸੀ ਉਸ ਦੇ ਨਾਲ ਹੀ ਜਿਹੜੀ ਆ ਨਵਜੋਤ ਸਿੰਘ ਸਿੱਧੂ ਦੀ ਬੈਰਕ ਦੱਸੀ ਜਾਂਦੀ ਸੀ। ਕਿੱਥੇ ਤਾਂ ਇੱਕ ਦੂਜੇ ਦੇ ਖਿਲਾਫ ਪੱਟਾਂ ਤੇ ਥਾਪੀਆਂ ਮਾਰ ਕੇ ਮੁੱਛਾਂ ਨੂੰ ਚਾੜ੍ਹ ਕੇ ਇੱਕ ਦੂਜੇ ਨੂੰ ਵੰਗਾਰਦੇ ਸੀ, ਕਿੱਥੇ ਦੋਵੇਂ ਇੱਕੋ ਜੇਲ੍ਹ ਦੇ ਵਿੱਚ ਬੰਦ ਸੀ। ਹਾਲਾਂਕਿ ਬੈਰਕਾਂ ਅਲੱਗ-ਅਲੱਗ ਸੀ, ਪਰ ਫਰਕ ਇੰਨਾ ਸੀ ਕਿ ਨਵਜੋਤ ਸਿੰਘ ਸਿੱਧੂ ਜਿਹੜੇ ਕੈਦੀ ਸੀ ਕਿਉਂਕਿ ਉਹਨਾਂ ਨੂੰ ਸੁਪਰੀਮ ਕੋਰਟ ਨੇ ਸਜ਼ਾ ਸੁਣਾਈ ਸੀ, ਬਿਕਰਮ ਮਜੀਠੀਆ ਹਵਾਲਾਤੀ ਸੀ ਕਿਉਂਕਿ ਉਹਨਾਂ ਦੇ ਉੱਤੇ ਜਿਹੜੇ ਦੋਸ਼ ਉਹ ਤੈਅ ਨਹੀਂ ਹੋਏ ਸੀ, ਉਹ ਮੁਲਜ਼ਮ ਸੀ, ਤਾਂ ਹਵਾਲਾਤੀ ਸੀ ਬਿਕਰਮ ਮਜੀਠੀਆ, ਨਵਜੋਤ ਸਿੰਘ ਸਿੱਧੂ ਕੈਦੀ ਸੀ। ਤਾਂ ਹੁਣ ਵੀ ਜਿਹੜੇ ਨੇ ਬਿਕਰਮ ਮਜੀਠੀਆ ਹਵਾਲਾਤੀ ਨੇ, ਪਰ ਜਿਸ ਬੈਰਕ ਦੇ ਵਿੱਚ ਬੰਦ ਨੇ ਬਿਕਰਮ ਮਜੀਠੀਆ ਉਸ ਬੈਰਕ ਦੇ ਵਿੱਚ ਕਹਿੰਦੇ ਸੁਰੱਖਿਅਤ ਨਹੀਂ ਆ।
ਤਾਂ ਬਿਕਰਮ ਮਜੀਠੀਆ ਦੇ ਉੱਤੇ ਵਿਜੀਲੈਂਸ ਦਾ ਸ਼ਿਕੰਜਾ ਜ਼ਰੂਰ ਕੱਸਿਆ ਜਾ ਰਿਹਾ। ਇਸ ਬਿਕਰਮ ਮਜੀਠੀਆ ਦੀ ਗ੍ਰਿਫਤਾਰੀ ਨੂੰ ਲੈ ਕੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਲਗਾਤਾਰ ਵਾਰ ਕਰ ਰਹੇ ਨੇ। ਉਹ ਕਹਿੰਦੇ ਨੇ ਕਿ ਦੇਖੋ, ਜਿਹੜੇ ਕਹਿੰਦੇ ਸੀ ਚੀਕਾਂ ਕਢਾ ਦਾਂਗੇ, ਚੀਕਾਂ ਮੁੱਛਾਂ ਨੂੰ ਤਾਅ ਦਿੰਦੇ ਸੀ, ਤਾਂ ਕਹਿੰਦੇ ਮੁੱਛਾਂ ਨੂੰ ਐ ਤਾਅ ਦੇਣ ਨਾਲ ਕੁਝ ਨਹੀਂ ਹੋਣਾ, ਚੀਕਾਂ ਉਹਨਾਂ ਦੀਆਂ ਖੁਦ ਦੀਆਂ ਨਿਕਲੀਆਂ ਪਈਆਂ ਨੇ। ਵਿਜੀਲੈਂਸ ਲਗਾਤਾਰ ਕੋਸ਼ਿਸ਼ਾਂ ਕਰ ਰਹੀ ਹੈ ਕਿ ਬਿਕਰਮ ਮਜੀਠੀਆ ਨੂੰ ਇਸ ਮੱਕੜ ਜਾਲ ਦੇ ਵਿੱਚੋਂ ਨਾ ਨਿਕਲਣ ਦਿੱਤਾ ਜਾਵੇ। ਬਿਕਰਮ ਮਜੀਠੀਆ ਦੀ ਜਾਇਦਾਦਾਂ ਜਿਹੜੀਆਂ ਨੇ ਉਹਨਾਂ ਨੂੰ ਖੰਗਾਲਿਆ ਜਾ ਰਿਹਾ। ਜਾਇਦਾਦਾਂ ਦੇ ਉੱਤੇ ਜਿੱਥੇ ਜਿੱਥੇ ਜਾਇਦਾਦਾਂ ਨੇ ਬਿਕਰਮ ਮਜੀਠੀਆ ਦੀਆਂ, ਉੱਥੇ ਜਾ ਕੇ ਇਨਕੁਆਰੀਆਂ ਕੀਤੀਆਂ ਜਾ ਰਹੀਆਂ ਨੇ। ਯੂਪੀ ਦੇ ਵਿੱਚ ਵੀ ਗਏ, ਸ਼ਿਮਲਾ ਦੇ ਵਿੱਚ ਵੀ ਗਏ। ਹਾਲਾਂਕਿ ਇਹ ਵੀ ਗੱਲ ਸਾਹਮਣੇ ਆ ਰਹੀ ਸੀ ਕਿ ਬਿਕਰਮ ਮਜੀਠੀਆ ਦੀ ਪਤਨੀ ਗੁਨੀਬ ਕੌਰ ਦੇ ਨਾਮ ਹਿਮਾਚਲ ਦੇ ਵਿੱਚ ਜਾਇਦਾਦ ਆ। ਤਾਂ ਬਿਕਰਮ ਮਜੀਠੀਆ ਦੀ ਪਤਨੀ ਸਿੱਧੇ ਸ਼ਬਦਾਂ ਦੇ ਵਿੱਚ ਕਹਿੰਦੀ ਹੈ, ਲਿਆਓ ਪ੍ਰੂਫ, ਜੇ ਮੇਰੇ ਨਾਂ ਜਾਇਦਾਦ ਆ ਕੱਢੋ ਫਿਰ ਸਬੂਤ ਪੇਸ਼ ਕਰੋ। ਕਹਿੰਦੇ ਕੁਝ ਨਹੀਂ ਹੈਗਾ, ਕੁਝ ਨਹੀਂ ਇਹਨਾਂ ਤੋਂ ਹੋਣਾ, ਸਿਰਫ ਔਰ ਸਿਰਫ ਇੱਕ ਸਿਆਸੀ ਕਿੜ ਕੱਢ ਰਹੇ ਨੇ। ਬਿਕਰਮ ਮਜੀਠੀਆ ਕਹਿੰਦੇ ਚੜ੍ਹਦੀ ਕਲਾ ਦੇ ਵਿੱਚ ਆ ਜੇਲ੍ਹ ਦੇ ਅੰਦਰ। ਪਰ ਹੁਣ ਬਿਕਰਮ ਮਜੀਠੀਆ ਨੇ ਪਟੀਸ਼ਨ ਪਾਈ ਆ ਉਹਨਾਂ ਦੇ ਵਕੀਲ ਦੇ ਵੱਲੋਂ ਬੈਰਕ ਬਦਲਣ ਦੇ ਲਈ। ਤਾਂ ਇੱਥੇ ਹੁਣ ਬਿਕਰਮ ਮਜੀਠੀਆ ਦੀ ਕੀ ਜਾਨ ਨੂੰ ਵਾਕਈ ਖਤਰਾ? ਕੀ ਆਖਰ ਚੌਦਾਂ ਤਰੀਕ ਨੂੰ ਜੋ ਸੁਣਵਾਈ ਹੋਵੇਗੀ ਉਹ ਸੁਣਵਾਈ